ਸਾਲ 1865, ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਧੁੱਡਕੇ ਪਿੰਡ ਵਿੱਚ ਇੱਕ ਸਧਾਰਨ ਘਰਾਣੇ 'ਚ ਇੱਕ ਪੁੱਤ ਜੰਮਿਆ, Lala Lajpat Rai. ਪਿਤਾ ਰਾਧਾ ਕ੍ਰਿਸ਼ਨ ਇੱਕ ਅਧਿਆਪਕ ਸਨ ਤੇ ਮਾਤਾ ਗੁਲਾਬ ਦੇਵੀ ਇੱਕ ਨੈਤਿਕਤਾ ਤੇ ਧਾਰਮਿਕਤਾ ਦੀ ਮੂਰਤ। ਇਹ ਪਰਿਵਾਰ ਆਰਿਆ ਸਮਾਜ ਦੇ ਨੇੜੇ-ਨੇੜੇ ਸੀ, ਜਿਸ ਦਾ ਪ੍ਰਭਾਵ ਲਾਲਾ ਜੀ ਦੇ ਮਨ ਤੇ ਛੋਟੀ ਉਮਰ ਤੋਂ ਪੈ ਗਿਆ। ਉਹ ਬਚਪਨ ਤੋਂ ਹੀ ਚੁੱਪ ਅਤੇ ਗਿਆਨ ਪਿਆਸੇ ਰਹੇ। ਲਾਹੌਰ ਦੇ ਗਵਰਨਮੈਂਟ ਕਾਲਜ 'ਚ ਉੱਚੀ ਸਿੱਖਿਆ ਲਈ ਗਏ, ਜਿੱਥੇ ਉਹ ਸਵੈ ਅਧਿਐਨ ਅਤੇ ਵਿਚਾਰਾਂ ਦੀ ਆਜ਼ਾਦੀ ਵੱਲ ਖਿੱਚੇ ਗਏ। ਉਹਨਾਂ ਨੇ ਕਾਨੂੰਨ ਦੀ ਪੜ੍ਹਾਈ ਕੀਤੀ ਅਤੇ ਵਕੀਲ ਬਣ ਕੇ ਹਿਸਾਰ ਅਤੇ ਲਾਹੌਰ 'ਚ ਕੰਮ ਕੀਤਾ, ਪਰ ਦਿਲ ਕਦੇ ਵੀ ਦਫ਼ਤਰ ਦੀ ਮੇਜ਼ ਪਿੱਛੇ ਨਹੀਂ ਲੱਗਿਆ। Lala Lajpat Rai ਲੋਕਾਂ 'ਚ ਜਾਗਰੂਕਤਾ ਫੈਲਾਉਣ ਲੱਗ ਪਏ। ਉਹਨਾਂ ਨੇ ਝੂਠੇ ਰਿਵਾਜਾਂ, ਔਰਤਾਂ ਉੱਤੇ ਹੋ ਰਹੇ ਜ਼ੁਲਮਾਂ ਅਤੇ ਅਗਿਆਨਤਾ ਖਿਲਾਫ ਆਵਾਜ਼ ਬੁਲੰਦ ਕੀਤੀ। ਉਹਨਾਂ ਨੇ ਲੁਧਿਆਣਾ ਅਤੇ ਲਾਹੌਰ 'ਚ ਅਨੇਕ ਸਕੂਲਾਂ ਦੀ ਸਥਾਪਨਾ ਕੀਤੀ। 1897 'ਚ ਉਹਨਾਂ ਨੇ ਪੰਜਾਬੀ ਅਖਬਾਰ ਦੀ ਸਥਾਪਨਾ ਕੀਤੀ, ਜੋ ਬ੍ਰਿਟਿਸ਼ ਰਾਜ ਵਿਰੁੱਧ ਆਵਾਜ਼ ਬਣ ਗਿਆ। ਉਹਨਾਂ ਦੀ ਲਿਖਤ "ਅਨਪੜ੍ਹ ਲੋਕ ਰਾਜ ਨਹੀਂ ਕਾਇਮ ਕਰ ਸਕਦੇ" ਲੋਕਾਂ ਨੂੰ ਅੰਦਰੋਂ ਝੰਜੋੜ ਦਿੰਦੀ ਸੀ। ਉਹ ਸਿਰਫ ਲਫ਼ਜ਼ਾਂ ਤੱਕ ਸੀਮਤ ਨਹੀਂ ਸਨ। 1905 ਦੀ ਬੰਗਾਲ ਵੰਡ ਦੇ ਵਿਰੋਧ 'ਚ ਉਹਨਾਂ ਨੇ ਲਾਲ ਬਾਲ ਪਾਲ ਤਿਕੜੀ, Lala Lajpat Rai, ਬਾਲ ਗੰਗਾਧਰ ਤਿਲਕ, ਬਿਪਿਨ ਚੰਦਰ ਪਾਲ ਬਣਾਈ, ਜੋ ਆਜ਼ਾਦੀ ਦੀ ਲਹਿਰ ਬਣ ਗਈ। 1928 ਅੰਗਰੇਜ਼ੀ ਸਰਕਾਰ ਨੇ ਸਾਈਮਨ ਕਮਿਸ਼ਨ ਭੇਜਿਆ, ਜਿਸ ਵਿੱਚ ਕੋਈ ਭਾਰਤੀ ਨਹੀਂ ਸੀ। ਇਹ ਭਾਰਤ ਦੀ ਤੌਹੀਨ ਸੀ। ਜਦੋਂ ਲਾਹੌਰ ਵਿੱਚ ਸਾਈਮਨ ਕਮਿਸ਼ਨ ਆਇਆ, ਤਾਂ Lala Lajpat Rai ਨੇ ਕਾਲੀ ਪੱਟੀਆਂ ਅਤੇ "ਸਾਈਮਨ ਵਾਪਸ ਜਾਓ" ਦੇ ਨਾਅਰੇ ਲਾ ਕੇ ਅਗਵਾਈ ਕੀਤੀ। ਲਾਠੀਆਂ ਦੀ ਬਰਸਾਤ ਹੋਈ, ਸਫੈਦ ਦਾੜ੍ਹੀ ਵਾਲਾ ਬਜ਼ੁਰਗ ਲਹੂ ਲੁਹਾਨ ਹੋ ਗਿਆ। ਬ੍ਰਿਟਿਸ਼ ਅਫਸਰ ਜੇਮਸ ਸਕਾਟ ਨੇ ਆਪਣੇ ਪੁਲਿਸੀਆਂ ਨੂੰ ਆਦੇਸ਼ ਦਿੱਤਾ, "ਇਸ ਬੁੱਢੇ ਨੂੰ ਸਿਖਾਓ ਕਿ ਹਕੂਮਤ ਦੀ ਵਿਰੋਧ ਕਿਵੇਂ ਹੁੰਦੀ ਹੈ।" ਉਸ ਦਿਨ ਲਾਹੌਰ ਦੀਆਂ ਗਲੀਆਂ 'ਚ ਲਾਠੀਆਂ ਦੀ ਆਵਾਜ਼ ਉਹਨਾਂ ਦੀਆਂ ਹੱਡੀਆਂ ਤੇ ਵੱਜੀ। ਪਰ ਲਾਲਾ ਜੀ ਨੇ ਕਿਹਾ, "ਮੇਰੇ ਸਰੀਰ ਉੱਤੇ ਪਈ ਹਰ ਲਾਠੀ ਅੰਗਰੇਜ਼ੀ ਰਾਜ ਦੇ ਤਾਬੂਤ ਦੀ ਆਖਰੀ ਕਿੱਲ ਹੈ।" ਉਹਨਾਂ ਨੇ ਬਹੁਤ ਸਹਾਰਿਆ, ਪਰ 17 ਨਵੰਬਰ 1928 ਨੂੰ ਦਿਲ ਦੀ ਧੜਕਣ ਰੁਕ ਗਈ, ਪਰ ਲਾਲਾ ਦੀ ਆਵਾਜ਼ ਅਮਰ ਹੋ ਗਈ। Lala Lajpat Rai ਦੀ ਮੌਤ ਨੇ ਇੱਕ ਬੀਜ ਬੀਜ ਦਿੱਤਾ ਇਨਕਲਾਬ ਦਾ। ਭਗਤ ਸਿੰਘ, ਜਤਿਨ ਦਾਸ ਅਤੇ ਰਾਜਗੁਰੂ ਨੇ ਵਾਅਦਾ ਕੀਤਾ, Lala Lajpat Rai ਦੀ ਸ਼ਹਾਦਤ ਦਾ ਬਦਲਾ ਲਿਆ ਜਾਵੇਗਾ। ਚੰਦ ਹਫ਼ਤਿਆਂ ਬਾਅਦ ਉਹਨਾਂ ਨੇ ਜੇਮਸ ਸਕਾਟ ਦੀ ਥਾਂ ਉਹਨਾਂ ਦੇ ਇੱਕ ਹੋਰ ਅਧਿਕਾਰੀ ਸਾਂਡਰਜ਼ ਨੂੰ ਗੋਲੀ ਮਾਰ ਕੇ ਹਲਾਕ ਕਰ ਦਿੱਤਾ। ਲਾਲਾ ਦੀ ਲਾਠੀ ਨੇ ਭਗਤ ਸਿੰਘ ਦੀ ਗੋਲੀ ਬਣ ਕੇ ਅੰਗਰੇਜ਼ੀ ਰਾਜ ਨੂੰ ਕੰਬਾ ਦਿੱਤਾ। ਲਾਜਪਤ ਰਾਏ ਸਿਰਫ ਇੱਕ ਆਗੂ ਨਹੀਂ, ਇੱਕ ਵਿਚਾਰਧਾਰਾ ਸਨ। ਉਹਨਾਂ ਨੇ ਹਮੇਸ਼ਾ ਕਿਹਾ, "ਮੈਂ ਆਜ਼ਾਦੀ ਦੀ ਇੱਛਾ ਕਰਦਾ ਹਾਂ, ਨਾ ਸਿਰਫ ਅੰਗਰੇਜ਼ਾਂ ਤੋਂ, ਪਰ ਅਗਿਆਨਤਾ, ਭੁੱਖ ਅਤੇ ਗੁਲਾਮੀ ਤੋਂ ਵੀ।" ਉਹਨਾਂ ਦੀ ਯਾਦ 'ਚ ਲਾਹੌਰ, ਲੁਧਿਆਣਾ ਅਤੇ ਦਿੱਲੀ ਵਿੱਚ Lala Lajpat Rai ਦੀਆਂ ਮੂਰਤੀਆਂ, ਸਕੂਲ, ਹਸਪਤਾਲ ਬਣੇ। ਪਰ ਸਭ ਤੋਂ ਵੱਡੀ ਯਾਦਗਾਰੀ ਉਹ ਚੇਤਨਾ ਹੈ ਜੋ ਉਹਨਾਂ ਨੇ ਹਰ ਭਾਰਤੀ ਦੇ ਦਿਲ ਵਿੱਚ ਜਗਾਈ। Lala Lajpat Rai ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਇਨਸਾਫ ਦੀ ਰਾਹ ਚੁੱਪ ਰਹਿਣਾ ਪਾਪ ਹੈ। ਉਹ ਬਚਪਨ ਤੋਂ ਆਖਰੀ ਸਾਹ ਤੱਕ ਆਜ਼ਾਦੀ, ਗਿਆਨ ਅਤੇ ਸੱਚ ਲਈ ਲੜਦੇ ਰਹੇ। ਉਹਨਾਂ ਦੀ ਆਵਾਜ਼ ਅੱਜ ਵੀ ਗੂੰਜਦੀ ਹੈ। ਇਹ ਸੀ ਇੱਕ ਮਹਾਨ। ਜਿਹੜਾ ਇਨਸਾਨ ਆਪਣੀ ਜ਼ਿੰਦਗੀ ਕੌਮ ਲਈ ਵਾਰ ਦੇਵੇ, ਉਹ ਕਦੇ ਮਰਦਾ ਨਹੀਂ। ਅੱਜ ਜੇ ਅਸੀਂ ਖੁੱਲ੍ਹੀ ਹਵਾ ਵਿੱਚ ਸਾਹ ਲੈ ਰਹੇ ਹਾਂ, ਤਾਂ ਇਹ Lala Lajpat Rai ਵਰਗੇ ਸ਼ਹੀਦਾਂ ਦੀ ਬਦੌਲਤ ਹੈ।
ਅਸੀਂ ਟਿਕਟੌਕ ਤੇ ਵਾਇਰਲ ਹੋਣ ਦੇ ਸੁਪਨੇ ਵੇਖਦੇ ਹਾਂ, ਉਹਨਾਂ ਨੇ ਆਪਣੀ ਆਖਰੀ ਸਾਹ ਤੱਕ ਕੌਮ ਨੂੰ ਜਗਾਇਆ। ਕੀ ਅਸੀਂ ਵੀ ਉਹ ਜੋਸ਼ ਰੱਖਦੇ ਹਾਂ? ਇੱਕ ਲਾਈਕ ਤੇ ਸ਼ੇਅਰ ਤਾਂ ਬਣਦਾ ਹੈ ਇਹਨਾਂ ਲਈ। ਹੋਰ ਅਪਡੇਟ ਲਈ ਸਬਸਕ੍ਰਾਈਬ ਕਰ ਲਵੋ।